ਮੈਂ ਤਾਂ ਬਹੁਤ ਦੁਖੀ ਹਾਂ ਵੀਰ ਜੀ, ਕਿੱਥੇ ਰਹਿਣ ਨੂੰ ਥਾਂ ਵੀ ਨਹੀਂ ਹੈਗੀ ਮੇਰੇ ਕੋਲ। ਮੈਂ ਕਿਹਦੇ ਸਹਾਰਾ ਜੀਊ ਵੀਰ ਜੀ? ਸਭ ਤੋਂ ਮਦਦ ਮੰਗਦੀ ਹਾਂ।
ਸਾਰੀ ਜਾਇਦਾਦ ਵਿਕ ਗਈ, ਘਰ ਵਿਕ ਗਿਆ, ਪੈਸਾ ਕੋਈ ਨਹੀਂ, ਬੱਚਾ ਨਿਆਣਾ ਸੀਗਾ। ਅਤੇ ਆਹ ਮੈਂ ਦੇਖੋ ਜੀ, ਇੰਨੀ ਬੇਹੀ ਰੋਟੀ ਖਾ ਰਹੇ ਹੈਗੇ, ਕੋਈ ਰੋਟੀ ਨਹੀਂ ਆਖਦਾ ਜੀ ਕਿ ਮੋਟਰ 'ਚ ਬੈਠਾ, ਖੇਤ ਵਾਲੇ ਕੋਠੇ 'ਚ ਬੈਠਾ ਜੀ, ਕੋਈ ਲਾਈਟ ਨਹੀਂ, ਤੱਤਾ ਪਾਣੀ ਪੀਂਦਾ ਮੋਟਰ ਖੇਲ ਦਾ।
ਉਹਨਾਂ ਲਾ ਬੈਠ ਗਿਆ ਲੱਤ ਲੈ ਕੇ। ਮੇਰੇ ਬਾਸੀ ਰੋਟੀ ਖਾਣੀ ਹੈ। ਮੈਂ ਤਾਂ ਕੋਈ ਹਿੱਲਾ ਨਹੀਂ ਹੈ, ਕੋਈ ਸਹਾਰਾ ਨਹੀਂ ਮੇਰੇ। मेरे को कुछ नहीं है ਵੀਰ ਜੀ, मैं तो अनाथ हो गई, मैं तो बर्बाद हो गई। ਮੇਰੇ ਤੋਂ ਇਹਦੇ ਇਲਾਜ ਕਰਨੇ ਨੂੰ ਪੈਸਾ ਵੀ ਨਹੀਂ ਹੈਗੀ। ਮੈਂ ਇਹਦੇ ਆਪਰੇਸ਼ਨ ਕਰਨ ਨੂੰ ਡਾਕਟਰ ਕਹੇ ਇੰਨੇ ਇੰਨਾ ਪੈਸਾ ਲੱਗੂਗਾ, ਲੱਖ 4 ਲੱਖ ਲੱਗੂਗਾ। ਮੈਂ ਕਿੱਥੋਂ ਲਿਆਵਾਂ ਵੀਰ ਜੀ ਪੈਸਾ? ਮੈਂ ਕੀ ਕਰਾਂ? ਮੈਂ ਬਹੁਤ ਮਜਬੂਰੀ ਹਾਲ, ਤੁਸੀਂ ਮੇਰੇ ਸਹਾਰਾ ਕਰੋ ਮੇਰੇ
ਇਹ ਬਜ਼ੁਰਗ ਜੋੜਾ ਮੋਟਰ ਦੇ ਉੱਤੇ ਰਹਿਣ ਨੂੰ ਮਜਬੂਰ ਹੈ। ਮੋਟਰ ਵਾਲੇ ਕੋਠੇ ਦੇ ਉੱਤੇ ਇਹ ਬਜ਼ੁਰਗ ਜੋੜਾ ਨਰਕ ਭਰੀ ਜ਼ਿੰਦਗੀ ਕੱਟ ਰਿਹਾ ਹੈ। ਤਪਦੀ ਗਰਮੀ ਦੇ ਵਿੱਚ ਕੋਈ ਪੱਖਾ ਵੀ ਨਹੀਂ ਹੈ। ਔਰਤ ਆਪਣੇ ਪਤੀ ਨੂੰ ਦੁਪੱਟੇ ਦੇ ਨਾਲ ਪੱਖੀਆਂ ਝੱਲ ਰਹੀ ਹੈ। ਇਹ ਜੋੜਾ ਤਾਂ ਰੋਟੀ ਤੋਂ ਵੀ ਮੁਹਤਾਜ ਹੋ ਗਿਆ। ਕਿਸੇ ਸਮੇਂ ਪਿੰਡ ਦੇ ਵਿੱਚ ਤੂਤੀ ਬੋਲਦੀ ਸੀ, ਪਰ ਇੱਕ ਸੜਕ ਹਾਦਸੇ ਨੇ ਪਰਿਵਾਰ ਦੀ ਆਰਥਿਕ ਸਥਿਤੀ ਨੂੰ ਹੀ ਚੂਰ-ਚੂਰ ਕਰ ਦਿੱਤਾ। ਹੁਣ ਕਮਾਈ ਦਾ ਕੋਈ ਸਾਧਨ ਨਾ ਰਿਹਾ। ਭੁੱਬਾਂ ਮਾਰ-ਮਾਰ ਕੇ ਔਰਤ ਦੇ ਵੱਲੋਂ ਕੈਮਰੇ ਅੱਗੇ ਮਦਦ ਦੀ ਗੁਹਾਰ ਲਗਾਈ ਗਈ ਹੈ। ਜ਼ਿਲ੍ਹਾ ਮਾਨਸਾ ਦੇ ਪਿੰਡ ਹਮੀਰਗੜ੍ਹ ਢੈਪੀ ਬਜ਼ੁਰਗ ਅਜੈਬ ਸਿੰਘ, ਜਿਸ ਦਾ ਪਹਿਲਾਂ ਪਿੰਡ ਦੇ ਵਿੱਚ ਵਧੀਆ ਰਹਿਣ ਸਹਿਣ ਸੀ, ਪਰ ਇੱਕ ਸੜਕ ਹਾਦਸੇ ਨੇ ਉਸ ਦੇ ਪਰਿਵਾਰ ਦੇ ਤੱਪੜ ਹੀ ਰੋਲ ਦਿੱਤੇ। ਅਜੈਬ ਸਿੰਘ ਨੂੰ ਇੱਕ ਵਾਹਨ ਵੱਲੋਂ ਫੇਟ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੀ ਜ਼ਮੀਨ ਅਤੇ ਘਰ-ਬਾਰ ਉਸ ਦੇ ਇਲਾਜ ਦੇ ਲੇਖੇ ਲੱਗ ਜਾਂਦੇ ਨੇ। ਅਜੈਬ ਸਿੰਘ ਦਾ ਇੱਕ ਬੇਟਾ ਹੈ, ਜਿਸ ਦੀ ਉਮਰ ਮਹਿਜ 19 ਸਾਲ ਦੀ ਹੈ, ਜੋ ਪਾਠੀ ਹੈ, ਪਰ ਉਸ ਦੀ ਕਮਾਈ ਨਾਲ ਵੀ ਘਰ ਦੇ ਹਾਲਾਤ ਨਹੀਂ ਬਦਲ ਰਹੇ। ਅਜੈਬ ਸਿੰਘ ਨੇ ਨਸੀਹਤ ਦਿੱਤੀ ਹੈ ਕਿ ਕਦੇ ਵੀ ਆਪਣੇ ਚੰਗੇ ਸਮੇਂ ਦਾ ਮਾਣ ਨਾ ਕਰੋ, ਕਿਉਂਕਿ ਪਰਮਾਤਮਾ ਦਾ ਕੋਈ ਪਤਾ ਨਹੀਂ ਕਦੋਂ ਤੁਹਾਨੂੰ ਅਰਸ਼ ਤੋਂ ਫਰਸ਼ ਤੱਕ ਦਾ ਸਫ਼ਰ ਦਿਖਾ ਦੇਵੇ। ਅਜੈਬ ਸਿੰਘ ਦੀ ਘਰਵਾਲੀ ਕੈਮਰੇ ਅੱਗੇ ਭੁੱਬਾਂ ਮਾਰ-ਮਾਰ ਕੇ ਰੋ ਰਹੀ ਹੈ ਅਤੇ ਮਦਦ ਦੀ ਗੁਹਾਰ ਲਗਾ ਰਹੀ ਹੈ, ਕਿਉਂਕਿ ਉਹਨਾਂ ਕੋਲ ਹੁਣ ਗਰੀਬੀ ਦਾ ਬੋਝ ਝੱਲਿਆ ਨਹੀਂ ਜਾ ਰਿਹਾ। Live Punjabi TV ਦੇ ਲਈ ਰਾਜੀਵ ਸ਼ਰਮਾ ਦੀ ਰਿਪੋਰਟ।
ਸਾਡਾ ਬਹੁਤ ਵਧੀਆ ਕੰਮ ਪ੍ਰੋਗਰਾਮ ਸੀ ਜੀ। ਮੇਰੇ ਸੱਟ ਵੱਜੀ ਤੋਂ ਹਾਲਾਤ ਹੌਲੀ ਹੌਲੀ ਮਾੜੇ ਆਈ ਗਏ, ਪੈਸਾ ਲੱਗੀ ਗਿਆ, ਪੈਸਾ ਸਾਰੀ ਜਾਇਦਾਦ ਵਿਕ ਗਈ, ਘਰ ਵਿਕ ਗਿਆ, ਪੈਸਾ ਕੋਈ ਨਹੀਂ, ਬੱਚਾ ਨਿਆਣਾ ਸੀਗਾ। ਅਤੇ ਆਹ ਮੈਂ ਦੇਖੋ ਜੀ, ਇੰਨੀ ਬੇਹੀ ਰੋਟੀ ਖਾ ਰਹੇ ਹੈਗੇ, ਕੋਈ ਰੋਟੀ ਨਹੀਂ ਆਖਦਾ ਜੀ ਕਿ ਮੋਟਰ 'ਚ ਬੈਠਾ, ਖੇਤ ਵਾਲੇ ਕੋਠੇ 'ਚ ਬੈਠਾ ਜੀ, ਕੋਈ ਲਾਈਟ ਨਹੀਂ, ਤੱਤਾ ਪਾਣੀ ਪੀਂਦਾ ਮੋਟਰ ਖੇਲ ਦਾ।
ਅਤੇ ਬੱਚੇ ਕੋਈ ਕਮਾਈ ਨਹੀਂ ਹੈਗੀ, ਬੱਚਾ ਮਾੜਾ ਮੋਟਾ ਪਾੜ ਤੋਂ 2 ਰੁਪਈਏ ਲਿਆਉਂਦਾ, ਉਹੀ ਮਾੜਾ ਗੁਜ਼ਾਰਾ ਕਰਦੇ ਹਾਂ। ਬਹੁਤ ਔਖਾ ਜੀ, ਕੋਈ ਸਹਾਇਤਾ ਕਰੇ ਜੀ, ਮੇਰੀ ਮਦਦ ਕਰੇ।
ਚੰਗੇ ਸਮੇਂ ਦਾ ਹੰਕਾਰ ਕਰਦੇ ਹੁੰਦੇ ਨੇ ਲੋਕ।
ਹਾਂ, ਚੰਗੇ ਸਮੇਂ ਦਾ ਹੰਕਾਰ ਨਹੀਂ ਕਰਨਾ ਚਾਹੀਦਾ ਜੀ। ਸਾਡੇ ਬਹੁਤ ਚੰਗਾ ਸਮਾਂ ਸੀਗਾ, ਗੱਡੀਆਂ 'ਚ ਖੇਡਦੇ ਤੇ, ਅੱਜ ਆ ਬੈਠੇ ਸਾਈਕਲ ਵੀ ਨਹੀਂ ਹੈਗਾ।
ਫਿਰ ਰਿਸ਼ਤੇਦਾਰਾਂ ਨੇ ਸਾਰ ਨਹੀਂ ਲਈ ਤੁਹਾਡੀ ਹੁਣ?
ਕੋਈ ਛਾਨ ਨਹੀਂ ਦਿੱਤੀ, ਇਸ ਤਰ੍ਹਾਂ ਆਪਣਾ ਘਰ ਬਾਰ ਵੇਖ ਕੇ ਇਲਾਜ ਕਰਾਇਆ ਜੀ।
ਠੀਕ ਹੈ।
ਕੋਈ ਕਿਸੇ ਦਾ ਨਹੀਂ ਵੀਰ ਜੀ ਦੁਨੀਆ ਮੇਂ।
ਠੀਕ ਹੈ, ਤੇ ਬਾਪੂ ਜੀ, ਹੁਣ ਕੀ ਤੁਸੀਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਸਾਡੇ ਮਾਧਿਅਮ ਰਾਹੀਂ?
ਸਾਡੀ ਸਹਾਇਤਾ ਕਰੇ ਜੀ, ਅਸੀਂ ਤਾਂ ਇਹ ਕਹਿੰਦੇ ਵੀ ਸਾਡੀ ਸਹਾਇਤਾ ਕਰੇ, ਸਾਡੇ ਘਰ ਬਾਰ ਕੁਛ ਨਹੀਂ ਹੈਗਾ ਸਾਡੇ ਕੋਲ।
ਇੰਨੀ ਤਪਦੀ ਗਰਮੀ ਪੈ ਰਹੀ ਹੈ ਬਾਹਰ, 45 ਡਿਗਰੀ ਟੈਂਪਰੇਚਰ ਹੈ, ਇੱਥੇ ਪੱਖਾ ਵੀ ਨਹੀਂ ਹੈਗਾ ਮੋਟਰ ਵਾਲੇ ਕੋਠੇ ਤੇ ਤੁਹਾਡੇ।
ਫਿਰ ਕੀ ਕਰੀਏ ਜੀ ਫਿਰ? ਟਾਈਮ ਤਾਂ ਕੱਢਣੀ ਹੈ, ਕੀ ਕਰੀਏ? ਲੋਕ ਏਸੀਆਂ 'ਚ ਪੈਂਦੇ ਨੇ, ਇੱਥੇ ਆ ਬੈਠੇ ਹਾਂ।
ਹੂੰ।
ਇਹਦਾ 40 ਤੋਂ 45 ਤੋਂ 50 ਹੋਇਆ ਖੜ੍ਹਾ ਅੰਦਰ ਤਾਂ ਵੀ ਗਰਮਾਇਸ਼।
ਹੂੰ। ਬਾਪੂ ਜੀ, ਪਿੰਡ ਵੀ ਦੱਸ ਦਿਓ, ਕਿਹੜਾ ਪਿੰਡ ਹੈ ਇਹ?
ਹਮੀਰਗੜ੍ਹ ਹੈ ਵੀ।
ਮਾਨਸਾ ਜ਼ਿਲ੍ਹੇ ਦਾ?
ਮਾਨਸਾ ਜ਼ਿਲ੍ਹਾ, ਹਮੀਰਗੜ੍ਹ ਹੈ ਵੀ, ਤਹਿਸੀਲ ਭੀਖੀ।
ਠੀਕ ਹੈ, ਤੇ ਹੁਣ ਤੁਹਾਡੀ ਦਵਾਈ ਬੂਟੀ ਚੱਲ ਰਹੀ ਤੁਹਾਡੀ ਹੁਣ ਗੋਡੇ ਦੀ?
ਦਵਾਈ ਬੂਟੀ ਪੈਸਾ ਨਹੀਂ ਹੈਗਾ ਜੀ, ਦਵਾਈ ਕਿੱਥੋਂ ਲਈਏ? ਮੈਂ ਬੈਠਿਆ।
ਅਸੀਂ ਦੇਖ ਰਹੇ ਹਾਂ ਤੁਹਾਡਾ ਗੋਡਾ ਵੀ ਸੁੱਜ ਰਿਹਾ ਕਾਫੀ।
ਹਾਂ ਜੀ, ਸੁੱਜ ਰਿਹਾ, ਤੁਰਿਆ ਨਹੀਂ ਜਾਂਦਾ ਜੀ, ਪੈਸਾ ਹੈ ਨਹੀਂ ਗਾ ਜੀ।
ਹੂੰ। ਤੁਸੀਂ ਆਪ ਕੰਮ ਕਰਕੇ ਨਹੀਂ ਕਮਾ ਪਾ ਰਹੇ ਕੁਛ?
ਨਹੀਂ ਕਮਾਉਂਦੇ ਜੀ, ਬੱਚੇ ਹੀ ਮਾੜਾ ਮੋਟਾ 2 ਰੁਪਈਏ ਪਾਠ ਪੂਠ ਤੋਂ ਲਿਆਉਂਦਾ ਹੈਗਾ, ਉਹ ਗੁਜ਼ਾਰਾ ਹੁੰਦਾ ਨਹੀਂ।
ਹੂੰ।
ਪਾਠ ਪਾਠ ਤਾਂ ਰੋਜ਼ ਹੀ ਆਉਂਦੇ ਨੇ, ਪਾਠ ਤਾਂ ਆਉਂਦੇ ਇਹ 6-7 ਦਿਨਾਂ ਦੀਆਂ ਰੋਟੀਆਂ ਨੇ ਜੀ,
ਤੇ ਰੋਟੀਆਂ ਕਿੰਨੇ ਟਾਈਮ ਤੋਂ ਤੁਸੀਂ ਖਾ ਰਹੇ ਹੋ? ਹੂੰ।
ਬੇਹੀ ਰੋਟੀ ਹੀ ਖਾਂਦੇ ਜੀ।
ਬਸ ਵੀਰੇ, ਕੀ ਕਹੀਏ, ਸਾਨੂੰ ਕੀ ਪਤਾ ਤੀ ਵੀਰੇ ਸਾਡੇ ਨਾਲ ਇਹੀ ਜਿਹੀ ਹਾਲਾਤ ਆ ਜਾਊਗਾ।
ਹੂੰ।
ਬਸ ਜਦੇ ਮੇਰੇ ਬੰਦੇ ਐਕਸੀਡੈਂਟ ਹੋਏ ਨੇ, ਬਸ ਉਹਦੇ ਸੇ ਵੀਰੇ ਮੇਰਾ ਸਾਰਾ ਕੁਝ ਵਿਕਰੀ ਹੋ ਗਿਆ, ਸਾਰਾ ਵਿਕਰੀ ਹੋ ਗਿਆ, ਘਰ ਬਾੜੀ ਵੀ ਕੁਛ ਵੀ ਨਹੀਂ ਰਹਾ ਵੀਰੇ, ਕਮਾਉਣ ਜੁਕੂਰ ਵੀ ਨਹੀਂ ਰਹਾ।
ਹੂੰ।
ਬਸ ਵੀਰੇ, ਇਹਦੀ ਲਾਤ ਲੈ ਕੇ ਨਾ ਮੈਂ ਕਿਸੇ ਪਾਸੇ ਵੀ ਜਾ ਸਕਦੀ ਹੈ ਕਿ ਜੇ ਕੰਮ ਕਰਕੇ ਖਵਾਵਾਂ, ਫਿਰ ਇਹਨੂੰ ਕੌਣ ਦੇਖੂਗਾ ਵੀਰ ਜੀ? ਬਸ ਆਈ ਵੀਰੇ ਤਾਂ ਮੈਂ ਸੁੱਕੀ ਰੋਟੀ ਖਾਈ ਜਾਂਦੀ ਹਾਂ, ਕੋਈ ਕੋਈ ਗਮਾੜ ਦੇ ਕੇ ਜਾਂਦਾ, ਫਿਰ ਇੱਕ ਇੱਕ ਹਫ਼ਤਾ ਕਾ, ਦੋ ਦੋ ਹਫ਼ਤਾ ਕਾ ਰੋਟੀ ਖਾਂਦੀ ਹਾਂ ਵੀਰੇ।
ਹੂੰ। ਹੂੰ। ਹੂੰ।
ਮੈਂ ਕੀ ਕਰਾਂ, ਮਜਬੂਰ ਬੈਠੀ ਹਾਂ ਲਾਤ ਲੈ ਕੇ। ਸਾਡੇ ਕੋਲ ਕੁਛ ਨਹੀਂ ਹੈ ਵੀਰੇ, ਨਾ ਜਗ੍ਹਾ ਨਾ ਜ਼ਮੀਨ, ਜਿਹੜੇ ਥੀ ਇਹਦੇ 'ਤੇ ਲੱਗ ਗਿਆ, ਇਹਦੇ ਉੱਤੇ ਲੱਗ ਗਿਆ।
ਹੂੰ। ਹੂੰ।
ਅਜੇ ਵੀ ਇਹਦੇ ਗੋਡਾ ਲੋਟ ਨਹੀਂ ਹੋਇਆ, ਲੱਤ ਲੋਟ ਨਹੀਂ ਹੋਈ ਵੀਰੇ। ਮੈਂ ਕੀ ਕਰਾਂ, ਮੈਂ ਬਹੁਤ ਮਜਬੂਰ ਹਾਂ।
ਹੂੰ।
ਮੈਂ ਕਿਸੇ ਦੇ ਕੋਠੇ 'ਚ ਬੈਠਾ ਹੈਗਾ ਖੇਤਾਂ 'ਚ।
ਇੱਥੇ ਪੱਖਾ ਵੀ ਨਹੀਂ ਹੈਗਾ, ਇੰਨੀ ਗਰਮੀ ਪੈ ਰਹੀ ਹੈ ਬਾਹਰ।
ਹਾਂ, ਪੱਖਾ ਵੀ ਨਹੀਂ ਹੈਗਾ, ਨਾ ਕੋਈ ਬਿਜਲੀ ਨਹੀਂ ਹੈਗਾ, ਹਨੇਰੇ 'ਚ ਰਹਿੰਦੀ ਰਾਤ ਨੂੰ। ਦਿਨੇ ਤੋਂ ਕੱਟ ਜਾਂਦੀ ਹੈ ਔਖਾ ਸੌਖਾ, ਰਾਤ ਨੂੰ ਔਖਾ ਹੋ ਜਾਂਦੀ ਵੀਰੇ, ਮੱਛਰ ਤੇ ਪੱਖਾ ਵੀ ਨਹੀਂ ਹੈਗੀ ਜਮੀ। ਫਿਰ ਮੈਂ ਖੇਤਾਂ 'ਚ ਬੈਠੀ ਵੀਰੇ, ਕੀ ਕਰਾਂ, ਮੇਰਾ ਕਮਾਉਣ ਵਾਲਾ ਲਾਤ ਲੈ ਕੇ ਬੈਠ ਗਿਆ। ਮੈਂ ਬਹੁਤ ਮਜਬੂਰ ਹਾਂ, ਮੇਰੇ ਕੋਈ ਸਹਾਇਤਾ ਕਰੋ ਤੁਸੀਂ।
ਹੂੰ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.